ਟਰੱਕ ਚਲਾਉਂਦਾ ਸੀ।
ਅੱਛਾ ਜੀ।
ਬਾਹਰ ਚੱਲਦੇ ਹਾਂ ਕਲਕੱਤੇ ਵੱਲ।
ਜੀ।
ਐਕਸੀਡੈਂਟ ਹੋ ਗਿਆ ਸੀ ਮੇਰਾ ਗੱਡੀ ਦੇ ਨਾਲ, ਠੀਕ ਹੈ।
ਅੱਛਾ। ਹਾਂਜੀ।
ਉਹ ਤੋਂ ਪੱਟ ਤੋਂ ਲੱਤ ਟੁੱਟ ਗਈ, ਰੇਸ਼ਾ ਬਣ ਗਿਆ, ਲੱਤ ਚੰਗੀ ਤਰ੍ਹਾਂ ਨਾ ਜੁੜਦੀ ਹੈ ਨਾ ਕੁਛ ਹੁੰਦਾ, ਬਸ ਡੰਡਿਆਂ ਦੇ ਸਹਾਰੇ ਹੀ ਤੁਰਨਾ ਬੇਟਾ।
ਅੱਛਾ।
ਮੇਰੇ ਡੈਡੀ ਮੰਮੀ ਨੇ, ਉਹ ਵੀ ਬਜ਼ੁਰਗ ਨੇ।
ਹਾਂਜੀ।
ਮੇਰੀ ਘਰ ਦੀ ਕੋਠੀ ਕਰਨ ਜਾਂਦੀ ਹੈ ਤੇ ਮੈਂ ਕੀ ਕਰਾਂ, ਬਸ ਇੱਦਾਂ ਹੀ ਸਭ।
ਅੱਛਾ। ਅੱਛਾ। ਤੇ 10 ਕਿਲੋਮੀਟਰ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਮੱਥਾ ਟੇਕਣ ਆਉਂਦੇ ਤੁਸੀਂ ਤੇ ਬਾਬਾ ਜੀ ਕੋਲ ਕੀ ਅਰਦਾਸ ਕਰਦੇ ਹੋ?
ਹਾਂ ਨਾ, ਰੋਜ਼ ਆਉਣਾ। ਬਾਬਾ ਜੀ ਤੋਂ ਇਹੀ ਅਰਦਾਸ ਕਰੀਦੀ ਹੈ, ਬਾਬਾ ਜੀ ਮੈਨੂੰ ਸਹੀ ਤਰੀਕੇ ਨਾਲ ਤੋਰਨ ਲਾ ਦੇ, ਮੈਂ ਆਪਣੇ ਬੱਚਿਆਂ ਨੂੰ ਕਮਾਵਾਂ ਤੇ ਖਵਾਵਾਂ।
ਤੇ Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। Ludhiana ਦੇ ਅੱਜ ਬਾਬਾ ਦੀਪ ਸਿੰਘ ਗੁਰਦੁਆਰੇ ਬਾਹਰ ਮੌਜੂਦ ਹਾਂ, ਜਿੱਥੇ ਕਿ ਇੱਕ ਸ਼ਖਸ ਸਾਨੂੰ ਮਿਲਦਾ ਵੈ, ਉਸ ਦੀ ਜਿਹੜੀ ਹੈ ਦੁੱਖੜੀ ਦੁੱਖੜੀ ਦਾਸਤਾਂ ਜਿਹੜੀ ਹੈ ਸਾਨੂੰ ਸੁਣਾਉਂਦਾ ਵੈ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਸਾਡੇ ਨਾਲ ਜਿਹੜੀਆਂ ਗੱਲਾਂ ਸਾਂਝੀਆਂ ਕਰਦਾ ਹੈ। ਆਓ ਤੁਹਾਨੂੰ ਉਹ ਗੱਲਾਂ ਸਾਂਝੀਆਂ ਕਰਦੇ ਤੇ ਉਸ ਸ਼ਖਸ ਦੇ ਨਾਲ ਵੀ ਰੂਬਰੂ ਕਰਾਉਂਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੱਸਾ ਸਿੰਘ ਹੈ।
ਜੱਸਾ। ਜੱਸਾ ਜੀ, ਕੀ ਹੋ ਗਿਆ ਹੈ?
ਹਾਂਜੀ।
ਹਾਲਾਤ ਇਹਦੇ ਕਦੋਂ ਵਿਗੜ ਗਏ, ਕੀ ਗੱਲ ਕੀ ਹੋ ਗਈ ਹੈ?
ਇਹ ਇਹ ਬੇਟਾ ਜੀ, ਮੈਂ ਟਰੱਕ ਚਲਾਉਂਦਾ ਸੀ, ਬਾਹਰ ਚੱਲਦੇ ਹਾਂ ਕਲਕੱਤੇ ਵੱਲ।
ਅੱਛਾ ਜੀ। ਜੀ।
ਇਹ ਹੋਇਆ ਮੇਰਾ ਐਕਸੀਡੈਂਟ ਹੋ ਗਿਆ ਜੀ, ਲੱਤ ਟੁੱਟ ਗਈ ਪੱਟ ਤੋਂ।
ਅੱਛਾ ਜੀ। ਹੂੰ।
ਪੱਟ ਤੋਂ ਟੁੱਟਣ ਤੋਂ ਬਾਅਦ ਇਨਫੈਕਸ਼ਨ ਹੋ ਗਈ, ਲੱਤ 'ਚ ਰੇਸ਼ਾ ਪੈ ਗਿਆ।
ਹੂੰ। ਹੂੰ।
ਰੇਸ਼ਾ ਪੈ ਗਿਆ, ਉਦੋਂ ਬਾਅਦ ਜੀ ਇਲਾਜ ਨਹੀਂ ਹੋ ਰਿਹਾ ਮੇਰਾ ਚੰਗੀ ਤਰ੍ਹਾਂ, ਨਾ ਕੋਈ ਮੇਰਾ ਹੈਲਪ ਕਰ ਰਿਹਾ ਨਾ ਕੁਛ।
ਅੱਛਾ। ਤੇ ਘਰ ਦੇ ਵਿੱਚੋਂ ਕੌਣ ਕੌਣ ਨੇ ਤੁਹਾਡੇ? ਤੇ ਘਰ ਦੇ ਵਿੱਚੋਂ ਕੋਈ ਹੈਲਪ ਕਰਨ ਵਾਲਾ ਨਹੀਂ ਹੈਗਾ ਇੱਦਾਂ ਦਾ?
ਨਹੀਂ ਜੀ, ਮੇਰੇ ਡੈਡੀ ਮੰਮੀ ਨੇ, ਉਹ ਵੀ ਬਜ਼ੁਰਗ ਨੇ।
ਹਾਂਜੀ।
ਮੇਰੀ ਘਰ ਦੀ ਕੋਠੀ ਕਰਨ ਜਾਂਦੀ ਹੈ ਤੇ ਮੈਂ ਕੀ ਕਰਾਂ, ਬਸ ਇੱਦਾਂ ਹੀ ਸਭ।
ਅੱਛਾ। ਅੱਛਾ। ਤੇ ਘਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਸਦੱਸਿਆ ਨਹੀਂ ਹੈਗਾ? ਬੱਚੇ ਵਗੈਰਾ ਹੈਗੇ?
ਬੱਚੇ ਮੇਰੇ ਦੋ ਹੈ, 11 ਸਾਲਾਂ ਦੀ ਕੁੜੀ ਹੈ, ਇੱਕ 7 ਸਾਲਾਂ ਦਾ ਮੁੰਡਾ ਹੈ।
ਅੱਛਾ, ਬਹੁਤ ਛੋਟੀ ਉਮਰ ਆ ਉਹਨਾਂ ਦੀ।
ਹਾਂਜੀ ਹਾਂਜੀ, ਬਹੁਤ ਛੋਟੀ ਉਮਰ ਹੈ ਉਹਨਾਂ ਦੀ।
ਅੱਛਾ, ਤੇ ਇਹ ਭਾਣਾ ਕਿੱਦਾਂ ਵਾਪਰਿਆ ਤੁਹਾਡੇ ਨਾਲ?
ਹਾਂਜੀ। ਇਹ ਭਾਣਾ ਬੇਟਾ ਐਕਸੀਡੈਂਟ ਹੋ ਗਿਆ ਸੀ ਮੇਰਾ ਗੱਡੀ ਦੇ ਨਾਲ, ਠੀਕ ਹੈ।
ਅੱਛਾ। ਹਾਂਜੀ।
ਉਹ ਤੋਂ ਪੱਟ ਤੋਂ ਲੱਤ ਟੁੱਟ ਗਈ, ਰੇਸ਼ਾ ਬਣ ਗਿਆ, ਲੱਤ ਚੰਗੀ ਤਰ੍ਹਾਂ ਨਾ ਜੁੜਦੀ ਹੈ ਨਾ ਕੁਛ ਹੁੰਦਾ, ਬਸ ਡੰਡਿਆਂ ਦੇ ਸਹਾਰੇ ਹੀ ਤੁਰਨਾ ਬੇਟਾ।
ਅੱਛਾ। ਅੱਛਾ, ਪਰ ਇੰਨੀਆਂ ਸੰਸਥਾਵਾਂ ਜੁੜੀਆਂ ਨੇ, ਇੰਨੀਆਂ NGO ਨੇ, ਕਿਸੇ ਕੋਲ ਨਹੀਂ ਤੁਸੀਂ ਗਏ? ਕੋਈ ਤੁਹਾਡਾ ਪਰਿਵਾਰ ਮੈਂਬਰ ਲੈ ਕੇ ਨਹੀਂ ਗਿਆ?
ਨਹੀਂ ਜੀ, ਕੋਈ ਨਹੀਂ ਲੈ ਕੇ ਗਿਆ, ਨਾ ਮੈਨੂੰ ਜਾਣਕਾਰੀ ਹੈ ਕੋਈ।
ਅੱਛਾ। ਤੇ ਇੱਧਰ ਤਾਂ ਇੱਧਰ ਬਹਿੰਦੇ ਹੁੰਦੇ ਆ NGO ਵਾਲੇ, ਮਾਡਲ ਟਾਊਨ ਦੇ ਵਿੱਚ ਹੀ ਬਹਿੰਦੇ ਹੁੰਦੇ ਆ, ਉਹਨਾਂ ਕੋਲ ਵੀ ਨਹੀਂ ਤੁਸੀਂ ਗਏ ਕਦੇ?
ਹਾਂਜੀ। ਨਹੀਂ ਜੀ, ਮੈਂ ਉਹਨਾਂ ਕੋਲ ਵੀ ਨਹੀਂ ਗਿਆ।
ਅੱਛਾ। ਅੱਛਾ। ਤੇ ਹੋਰ ਡਾਕਟਰਾਂ ਕੋਲ ਤੁਸੀਂ ਗਏ ਸੀਗੇ ਜਦੋਂ ਤੁਹਾਡੇ ਆ?
ਡਾਕਟਰ ਮੇਰਾ ਸਿਵਲ 'ਚ ਜੀ ਆਪਰੇਸ਼ਨ ਹੋਇਆ ਸੀ, ਪਲੇਟ ਪਵਾਈ ਸੀ।
ਅੱਛਾ।
ਉਹ ਫੇਰ ਉੱਥੋਂ ਰੇਸ਼ਾ ਵਗਣ ਲੱਗ ਗਿਆ ਲੱਤ ਤੋਂ, ਪੱਟ ਤੋਂ।
ਅੱਛਾ। ਅੱਛਾ।
ਠੀਕ ਹੈ ਜੀ।
ਹੂੰ।
ਬਸ ਬੇਟਾ ਜੀ, ਆਹ ਕਹਾਣੀ ਮੇਰੇ ਨਾਲ ਵਾਪਰੀ ਹੈ, ਹੋਰ ਬਸ।
ਅੱਛਾ, ਤੇ ਹੁਣ ਕੋਈ ਹੋਰ ਹੈ ਨਹੀਂ ਕੋਈ ਮਦਦ ਕਰਨ ਵਾਲਾ ਜਾਂ ਇੱਦਾਂ ਕੋਈ?
ਕੋਈ ਨਹੀਂ ਮਦਦ ਕਰਦਾ ਪਿਆ।
ਅੱਛਾ, ਤੇ ਫਿਰ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਤੁਹਾਡਾ?
ਘਰ ਦਾ ਗੁਜ਼ਾਰਾ ਘਰ ਦੀ ਕੋਠੀ ਕਰਦੀ ਹੈ।
ਅੱਛਾ।
ਮੈਂ ਜੀ ਉੱਥੇ ਗੁਰਦੁਆਰੇ ਆਉਂਦਾ ਬਾਬਾ ਦੀਪ ਸਿੰਘ।
ਅੱਛਾ, ਮੱਥਾ ਟੇਕਣ ਆਉਂਦੇ ਰੋਜ਼?
ਹਾਂ, ਡੇਲੀ ਆਉਂਦਾ।
ਅੱਛਾ, ਡੇਲੀ ਜਾਂਦੇ ਹੋ?
ਹਾਂ।
ਕਿੱਥੇ ਕਿੱਥੇ ਰਹਿੰਦੇ ਤੁਸੀਂ?
ਮੈਂ ਰਹਿੰਦਾ ਜੀ ਆਪਣਾ ਦੁੱਗਰੀ ਮਾਣਕਵਾਲ ਗੇਟ ਨੀ ਗਾ, ਉਹਦੇ ਨਾਲ ਹੀ ਰੂਪਨਗਰ ਪਿੰਡ ਸ਼ਹਿਰ ਪੈਂਦਾ, ਉਹ ਆਪਣਾ ਪਿੰਡ ਹੈ।
ਹਾਂਜੀ। ਅੱਛਾ। ਅੱਛਾ, ਕਿੰਨੇ ਕੁ ਕਿਲੋਮੀਟਰ ਦਾ ਡਿਸਟੈਂਸ ਹੋਣਾ, ਕਿੰਨੇ ਮੀਟਰ ਕਾਫਲ?
ਇਹ ਹੋਊਗਾ ਕਰੀਬ 10 ਕਿਲੋਮੀਟਰ ਦਾ।
ਅੱਛਾ, ਰੋਜ਼ 10 ਕਿਲੋਮੀਟਰ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਮੱਥਾ ਟੇਕਣ ਆਉਂਦੇ ਤੁਸੀਂ?
ਹਾਂ, ਨਾ ਰੋਜ਼ ਆਉਂਦਾ।
ਤੇ ਬਾਬਾ ਜੀ ਕੋ ਕੀ ਅਰਦਾਸ ਕਰਦੇ ਹੋ?
ਬਾਬਾ ਜੀ ਤੋਂ ਇਹੀ ਅਰਦਾਸ ਕਰੀਦੀ ਹੈ, ਬਾਬਾ ਜੀ ਮੈਨੂੰ ਸਹੀ ਤਰੀਕੇ ਨਾਲ ਤੋਰਨ ਲਾ ਦੇ, ਮੈਂ ਆਪਣੇ ਬੱਚਿਆਂ ਨੂੰ ਕਮਾਵਾਂ ਤੇ ਖਵਾਵਾਂ।
ਹੂੰ। ਤੇ ਹੂੰ। ਤੇ ਜਿਹੜੀ ਗੱਡੀ ਦਾ ਡਰਾਈਵਰ ਤੇ ਗੱਡੀ ਚਲਾਉਂਦੇ ਜਿਹਦੀ ਮਾਲਕ ਦੀ, ਉਹ ਮਾਲਕ ਨੇ ਵੀ ਨਹੀਂ ਹੱਥ ਪੱਲਾ ਫੜਿਆ ਤੁਹਾਡਾ?
ਹਾਂਜੀ। ਉਹ ਮਾਲਕ ਨੇ ਮਾੜਾ ਮੋਟਾ ਜਿਹੜਾ ਜੀ ਕੀਤਾ ਸੀ ਕੀਤਾ ਸੀ, ਉਸ ਤੋਂ ਬਾਅਦ ਉਹ ਵੀ ਹੱਥ ਪੱਲਾ ਛੱਡ ਗਿਆ।
ਅੱਛਾ। ਹਾਂ।
ਸਿਵਲ ਵਾਲਿਆਂ ਪਲੇਟ ਪਾਈ ਸੀ, ਫਿਰ ਘਰੇ ਆ ਗਿਆ, ਰੇਸ਼ਾ ਸੁੱਕਦਾ ਨਹੀਂ, ਪੱਟੀਆਂ ਰੋਜ਼ ਹੁੰਦੀਆਂ ਮੇਰੀਆਂ।
ਹੂੰ। ਅੱਛਾ, ਤੇ ਰੋਜ਼ ਦਾ ਕਿੰਨਾ ਕੁ ਖਰਚਾ ਲੱਗ ਜਾਂਦਾ ਹੁਣ?
ਰੋਜ਼ ਦਾ ਬੇਟਾ 200-250 ਰੁਪਈਆ ਪੱਟੀਆਂ ਦਾ ਖਰਚਾ ਡੇਲੀ ਦਾ, ਪੱਟੀ ਕਰੀਦੀ ਹੈ ਰੋਜ਼।
ਹੂੰ। ਹੂੰ। ਅੱਛਾ।
ਹਾਂਜੀ।
ਸੋ ਇਹ ਬਿਲਕੁਲ ਇਹ ਤਸਵੀਰਾਂ ਨੇ ਉਸ ਵਿਅਕਤੀ ਦੀਆਂ, ਦਰਦਨਾਕ ਕਹਾਣੀ ਜਿਹੜੀ ਆ ਤੁਸੀਂ ਇਹਦੀ ਸੁਣੀ ਹੈ ਤੇ ਇਸ ਦੇ ਮਾੜੀ ਘੜੀ ਦਾ ਬੁਰਾ ਸਮੇਂ ਖਤਮ ਆਪਾਂ ਲੋਕਾਂ ਨੇ ਹੀ ਕਰਨਾ। ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਹਨੀ ਦਾ ਯੂਮ ਰਿਪੋਰਟ। ਧੰਨਵਾਦ।